ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦਾਦੀ ਸਣੇ ਹੜ੍ਹ ਦੇ ਪਾਣੀ ਦੇ ਵਿੱਚ ਤਿੰਨ ਬੱਚੇ ਰੁੜ੍ਹ ਜਾਂਦੇ ਨੇ ਔਰ ਉਹਨਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਹੈ, ਜਦੋਂ ਕਿ ਤਿੰਨ ਹਜੇ ਵੀ ਲਾਪਤਾ ਦੱਸੇ ਜਾ ਰਹੇ ਨੇ। ਤਾਂ ਬੇਹੱਦ ਇਹ ਮੰਦਭਾਗੀ ਖਬਰ ਪਠਾਨਕੋਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦਾਦੀ ਸਣੇ ਤਿੰਨ ਬੱਚੇ ਹੜ੍ਹ ਦੇ ਪਾਣੀ ਦੇ ਵਿੱਚ ਰੁੜ੍ਹ ਗਏ। ਦੱਸ ਦਈਏ ਕਿ 2 ਦਿਨ ਪਹਿਲਾਂ ਰਾਵੀ ਦਾ ਪਾਣੀ ਜਦੋਂ ਚੜ੍ਹ ਕੇ ਆਇਆ ਤਾਂ ਉਸ ਦੇ ਵਿੱਚ ਗੁੱਜਰ ਪਰਿਵਾਰ ਦੇ ਚਾਰ ਜੀ ਲਾਪਤਾ ਹੋ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਦਾਦੀ ਸਣੇ ਤਿੰਨ ਬੱਚੇ ਸੀ ਔਰ ਇਹਨਾਂ ਦੇ ਵਿੱਚੋਂ ਹੁਣ ਇੱਕ ਬੱਚੀ ਦੀ ਲਾਸ਼ ਮਿਲੀ ਹੈ। ਤਿੰਨਾਂ ਨੂੰ ਲੱਭਣ ਲਈ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਇੱਕ ਮਾਸੂਮ ਬੱਚੀ ਦੀ ਲਾਸ਼ ਬਰਾਮਦ ਹੋ ਚੁੱਕੀ ਹੈ, ਜਦੋਂ ਕਿ ਦੋ ਮੁੰਡੇ ਅਤੇ ਉਹਨਾਂ ਦੀ ਦਾਦੀ ਹਜੇ ਵੀ ਲਾਪਤਾ ਹੈ, ਜਿਨ੍ਹਾਂ ਨੂੰ ਲੱਭਣ ਲਈ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਪਠਾਨਕੋਟ ਦੀ ਇਹ ਖਬਰ ਹੈ। ਰਾਵੀ ਦਾ ਕਹਿਰ ਦੇਖਣ ਨੂੰ ਮਿਲਿਆ ਸੀ 2 ਦਿਨ ਪਹਿਲਾਂ, ਜਦੋਂ ਰਾਵੀ ਦਾ ਪਾਣੀ ਚੜ੍ਹ ਕੇ ਆਉਂਦਾ ਹੈ ਤਾਂ ਪਠਾਨਕੋਟ ਦੇ ਕਈ ਪਿੰਡਾਂ ਦੇ ਵਿੱਚ ਤਬਾਹੀ ਮਚ ਜਾਂਦੀ ਹੈ ਔਰ ਉਸ ਦੀਆਂ ਤਸਵੀਰਾਂ ਵੀ ਤੁਹਾਨੂੰ ਅਸੀਂ ਲਗਾਤਾਰ ਜਗਬਾਣੀ ਤੇ ਦਿਖਾਉਂਦੇ ਰਹੇ ਹਾਂ। ਔਰ ਉਸੇ ਦਰਮਿਆਨ ਇੱਕ ਗੁੱਜਰ ਪਰਿਵਾਰ ਇਸ ਵਿੱਚ ਲਾਪਤਾ ਹੋ ਜਾਂਦਾ ਹੈ। ਦੱਸ ਦਈਏ ਕਿ ਪਰਿਵਾਰ ਦੇ ਬਾਕੀ ਜੀ ਆਪਣਾ ਸੁਰੱਖਿਅਤ ਥਾਵਾਂ ਤੇ ਜਾ ਚੁੱਕੇ ਸੀ, ਪਰ ਉੱਥੇ ਹੀ ਪਰਿਵਾਰ ਦੇ ਚਾਰ ਜੀ ਉੱਥੇ ਰਹਿ ਜਾਂਦੇ ਨੇ, ਉਹ ਲਾਪਤਾ ਹੋ ਜਾਂਦੇ ਨੇ, ਹੜ੍ਹ ਦੇ ਪਾਣੀ ਦੇ ਨਾਲ ਰੁੜ੍ਹ ਜਾਂਦੇ ਨੇ। ਔਰ ਜਦੋਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹਨਾਂ ਦਾ ਕੋਈ ਵੀ ਥਹੁ ਪਤਾ ਨਹੀਂ ਲੱਗਦਾ। ਔਰ ਹੁਣ ਜਦੋਂ ਪਾਣੀ ਥੋੜਾ ਘਟਿਆ ਹੈ ਤਾਂ ਉਸ ਦੇ ਬਾਅਦ ਇਸ ਤਰੀਕੇ ਦੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਕਿੰਨਾ ਕੁਝ ਨੁਕਸਾਨ ਉਸ ਹੜ੍ਹ ਦੇ ਵਿੱਚ ਹੋ ਚੁੱਕਾ ਹੈ, ਕਿਸ ਤਰੀਕੇ ਦੇ ਨਾਲ ਜਾਨੀ ਨੁਕਸਾਨ ਹੋਇਆ ਹੈ, ਤਾਂ ਉਹ ਖਬਰਾਂ ਵੀ ਹੁਣ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਤਬਾਹੀ ਦੇ ਨਿਸ਼ਾਨ ਤਾਂ ਨਜ਼ਰ ਆ ਹੀ ਰਹੇ ਨੇ, ਪਰ ਦੂਸਰੇ ਪਾਸੇ ਪਰਿਵਾਰਾਂ ਦਾ ਜੋ ਨੁਕਸਾਨ ਹੋਇਆ ਹੈ ਤਾਂ ਉਹ ਵੀ ਹੁਣ ਸਭ ਕੁਝ ਇਸ ਤਰੀਕੇ ਦੀਆਂ ਖਬਰਾਂ ਦੇਖਣ ਨੂੰ ਮਿਲ ਰਹੀਆਂ ਨੇ। ਦੱਸ ਦਈਏ ਕਿ ਹੜ੍ਹ ਦੇ ਵਿੱਚ ਤਕਰੀਬਨ 12 ਲੋਕਾਂ ਦੇ ਲਾਪਤਾ ਹੋਣ ਦੀ ਖਬਰ ਹੈ ਹੁਣ ਤੱਕ, ਜਿਨ੍ਹਾਂ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਔਰ ਦੂਸਰੇ ਪਾਸੇ ਇਹ ਪਰਿਵਾਰ ਗੁੱਜਰ ਪਰਿਵਾਰ ਸੀ, ਦਾਦੀ ਦੇ ਸਮੇਤ ਤਿੰਨ ਬੱਚੇ ਜੋ ਕਿ ਪੋਤੇ ਪੋਤੀਆਂ ਉਹਨਾਂ ਦੇ ਸੀ, ਤਾਂ ਉਹ ਜਦੋਂ ਹੜ੍ਹ ਦੇ ਪਾਣੀ ਦੇ ਵਿੱਚ ਰੁੜ੍ਹ ਜਾਂਦੇ ਨੇ ਤਾਂ ਅੱਜ ਬੇਟੀ ਦੀ ਲਾਸ਼ ਮਿਲੀ ਹੈ ਔਰ ਇੱਕ ਬੱਚੀ ਦੀ ਲਾਸ਼ ਮਿਲ ਚੁੱਕੀ ਹੈ, ਜਦੋਂ ਕਿ ਦੋ ਬੇਟੇ ਅਤੇ ਬਜ਼ੁਰਗ ਦਾਦੀ ਹਜੇ ਵੀ ਲਾਪਤਾ ਦੱਸੀ ਜਾ ਰਹੀ ਹੈ। ਤਾਂ ਪਰਿਵਾਰਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਕਿਸੇ ਤਰੀਕੇ ਦੇ ਨਾਲ ਉਹਨਾਂ ਦੇ ਬੱਚਿਆਂ ਦਾ ਕੁਝ ਪਤਾ ਲੱਗ ਸਕੇ, ਉਹਨਾਂ ਦੀ ਬਜ਼ੁਰਗ ਬੇਬੇ ਦਾ ਕੁਝ ਪਤਾ ਲੱਗ ਸਕੇ ਔਰ ਉਹਨਾਂ ਦੇ ਨਾਲ ਕੀ ਵਾਪਰਿਆ ਉਹਨਾਂ ਦੀ ਜਾਣਕਾਰੀ ਮਿਲ ਸਕੇ, ਔਰ ਜੇਕਰ ਉਹਨਾਂ ਦੀ ਮੌਤ ਹੋ ਚੁੱਕੀ ਹੈ ਤਾਂ ਉਹ ਵੀ ਉਹਨਾਂ ਤੱਕ ਪੂਰੀ ਗੱਲ ਪਹੁੰਚਾਈ ਜਾਵੇ। ਤਾਂ ਪੀੜਤ ਪਰਿਵਾਰਾਂ ਦਾ ਕੀ ਕੁਝ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਜੀ, ਮੇਰਾ ਨਾਮ ਅਬਦੁਲ ਰਸ਼ੀਦ ਹੈ। ਮੈਂ ਜੀ ਕਠੂਏ ਜ਼ਿਲ੍ਹੇ ਦਾ ਰਹਿਣ ਵਾਲਾ, ਕਠੂਏ ਜ਼ਿਲ੍ਹੇ ਤੋਂ ਆਪਣੀ ਗੁੱਜਰ ਕਮਿਊਨਿਟੀ ਦਾ ਜ਼ਿਲ੍ਹਾ ਪ੍ਰਧਾਨ ਹੈਗਾ। ਸਾਡੇ ਇੱਥੇ ਜਿਹੜੀ ਇਹ ਲੜਕੀ ਸੀ, ਇਹ ਸਾਡੀ ਭਣੇਈ ਸੀ, ਜਿਨ੍ਹਾਂ ਦੇ ਤਿੰਨ ਬੱਚੇ ਔਰ ਉਹਦੀ ਸੱਸ ਜਿਹੜੀ ਹੈ, ਇਹ ਦਰਿਆ ਦੇ ਵਿੱਚ ਵਹਿ ਗਈ ਹੈ, ਰੁੜ੍ਹ ਗਈ ਹੈ। ਤੇ ਇਹਨੂੰ ਪਿੱਛੇ ਜਿੱਦਾਂ ਆਪਾਂ ਪ੍ਰਸ਼ਾਸਨ ਕੋਲ ਪਤਾ ਲਾਇਆ ਵੀ ਪ੍ਰਸ਼ਾਸਨ ਪੂਰਾ ਸਾਥ ਦੇਣ ਡਿਆ, ਆਪਾਂ ਮੀਡੀਆ ਦਾ ਵੀ ਸ਼ੁਕਰਗੁਜ਼ਾਰ ਹਾਂ, ਤੁਸੀਂ ਇਸ ਨੂੰ ਕਵਰੇਜ ਦੇਣ ਦੇ ਉਸ ਦਿਨ ਤੋਂ ਲੈ ਕੇ। ਤੇ ਦੁੱਖ ਵਾਲੀ ਗੱਲ ਇਹ ਹੈਗੀ ਹੈ ਵੀ ਸਾਡੇ ਜਿਹੜੇ ਇੱਕ ਉਸ ਬੱਚੀ ਦੇ ਜਿਹੜੇ ਇੱਕ ਬੱਚੀ ਮਿਲੀ ਹੈ ਉਹਨਾਂ ਚੋਂ, ਬਾਕੀ ਦੋ ਲੜਕੇ ਔਰ ਇੱਕ ਉਹਨਾਂ ਦੀ ਜਿਹੜੀ ਬਜ਼ੁਰਗ ਮਾਂ ਸੀ, ਉਹਨਾਂ ਦੀ ਦਾਦੀ ਸੀ ਜਿਹੜੀ, ਉਹ ਹਾਲੇ ਤੱਕ ਉਹਨਾਂ ਦੀ ਲਾਸ਼, ਡੈੱਡ ਬੋਡੀ ਜਿਹੜੀ ਨਹੀਂ ਮਿਲੀ ਹੈਗੀ। ਔਰ ਆਪਾਂ ਪਠਾਨਕੋਟ ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਅੱਗੇ ਇਹੀ ਅਪੀਲ ਕਰਦੇ ਹਾਂ ਕਿ ਸਾਨੂੰ ਐਨਡੀਆਰਐਫ ਦੀ ਟੀਮ ਦਿੱਤੀ ਜਾਏ। ਜਿੱਦਾਂ ਸਾਡੀ ਪੰਜਾਬ ਪੁਲਿਸ ਹੈ, ਉਹ ਸਾਡੇ ਨਾਲ ਲੱਗੀ ਹੈ, ਡੀਐਸਪੀ ਸਾਹਿਬ ਨੇ ਲਾਈ ਹੈ, ਐਸਐਚਓ ਸਾਹਿਬ ਨੇ ਲਾਈ ਹੈ, ਅਸੀਂ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ। ਤੋ ਅਸੀਂ ਇਹੀ ਗੱਲ ਦੀ ਆਪਾਂ ਇੱਕ ਅਪੀਲ ਕਰਦੇ ਹਾਂ ਵੀ ਐਨਡੀਆਰਐਫ ਦੀ ਇੱਕ ਟੀਮ ਸਾਨੂੰ, ਇੱਕ ਦੋ ਟੀਮਾਂ ਦਿੱਤੀਆਂ ਜਾਣ, ਜਿਹਦੇ ਨਾਲ ਉਹਨੂੰ ਅੱਛੀ ਤਰ੍ਹਾਂ ਆਪਾਂ ਉਹਨੂੰ ਸਰਚ ਕਰ ਲਈਏ, ਅੱਛੀ ਤਰ੍ਹਾਂ ਕੋਸ਼ਿਸ਼ ਕਰੀਏ, ਤਾਂ ਕਿ ਸਾਡੇ ਦਿਲ ਨੂੰ ਇੱਕ ਬੰਦੇ ਨੂੰ ਇੱਦਾਂ ਹੋ ਜਾਵੇ, ਕਿਉਂਕਿ ਉਹ ਮਾਂ ਪਿਓ ਜਿਹੜਾ ਹੈਗਾ, ਉਹ ਇਕੱਲੇ ਇਕੱਲੇ, ਇੱਕ ਮਾਂ ਔਰ ਪਿਓ ਇਕੱਲੇ ਦੋ ਹੀ ਬੰਦੇ ਉਹਨਾਂ ਚੋਂ ਰਹਿ ਗਏ ਆ। ਕੋਈ ਮਾਲ ਮਵੇਸ਼ੀ ਘਰ ਸਭ ਉਹਨਾਂ ਦਾ ਰੁੜ੍ਹ ਗਿਆ। ਤੋ ਐਟਲੀਸਟ ਮੈਂ ਇਹੀ ਮੁੜ ਕੇ ਆਪਾਂ ਅਪੀਲ ਕਰਾਂਗੇ ਪ੍ਰਸ਼ਾਸਨ ਅੱਗੇ ਵੀ ਵੱਧ ਤੋਂ ਵੱਧ ਸਾਡਾ ਸਾਥ ਦੇ ਤਾਂ ਕਿ ਉਹ ਜਿਹੜੇ ਮਾਂ ਪਿਓ ਹੈਗੇ ਆ, ਜਿਨ੍ਹਾਂ ਦੇ ਬੱਚੇ, ਜਿਨ੍ਹਾਂ ਦੇ ਪਰਿਵਾਰ ਦੇ ਚਾਰ ਬੰਦੇ ਚੱਲ ਗਏ ਆ, ਉਹ ਉਹਨਾਂ ਦੀ ਲਾਸ਼ਾਂ ਜਿਹੜੀਆਂ, ਡੈੱਡ ਬੋਡੀ ਜਿਹੜੀ ਲੱਭ ਜਾਏ, ਤਾਂ ਕਿ ਉਹ ਆਪਣੇ ਰਸਮ ਰਿਵਾਜ ਦੇ ਨਾਲ ਉਹਨਾਂ ਦਾ ਜਨਾਜ਼ਾ ਕਰ ਸਕਣ। ਇਹੋ ਹੀ ਸਾਡੀ ਪ੍ਰਸ਼ਾਸਨ ਅੱਗੇ, ਹਾਂ, ਉਹਨਾਂ
ਹਾਂਜੀ, ਚਾਰ ਜੀ ਸੀ ਇਹਨਾਂ ਦੇ ਰੁੜੇ ਸੀ। ਕੱਲ੍ਹ ਵੀ ਅਸੀਂ ਇਹਦੇ ਨਾਲ ਸਾਨੂੰ ਬਹੁਤ ਹਮਦਰਦੀ ਹੈ। ਕੱਲ੍ਹ ਵੀ ਇਹਨਾਂ ਨਾਲ ਅਸੀਂ ਸਰਚ ਕੀਤੀ ਸੀ ਤੇ ਇੱਕ ਡੈੱਡ ਬੋਡੀ ਇਹਦੀ ਬੱਚੀ ਦੀ ਮਿਲੀ ਸੀ, ਲੜਕੀ ਦੀ, ਤੇ ਤਿੰਨਾਂ ਦੀ ਅਜੇ ਭਾਲ ਜਾਰੀ ਹੈ, ਜਿਹੜੇ ਅਜੇ ਤੱਕ ਮਿਲੀ ਨਹੀਂ। ਉਹ ਪੂਰੀ ਇਹਦੇ ਨਾਲ ਹਮਦਰਦੀ ਹੈ, ਅਸੀਂ ਨਾਲ ਹੋ ਕੇ ਪੂਰੀ ਸਰਚ ਕਰ ਰਹੇ ਹਾਂ।